ਸੂਰਮਿਓ, ਯੋਧਿਓ, ਬਹਾਦਰੋ, ਬੁੱਧੀਜੀਵੀਓ, ਸਿਆਣਿਓ, ਕੌਮ ਨੂੰ ਸੰਭਾਲੋ। ਸਾਡਾ ਜਿਹੜਾ ਸਮਾਂ ਉਹ ਬੀਤ ਚੁੱਕਿਆ। ਨਾਮ ਸਿਮਰਨ ਦਸ਼ਮੇਸ਼ ਪਿਤਾ ਦੇ ਪੁੱਤਰ ਬਾਬੇ ਨਾਨਕ ਦੀ ਔਲਾਦ ਹੋਣ ਦਾ ਸਬੂਤ ਦਿਓ ਮੇਰੇ ਜਾਨੋ ਬੇਟਿਓ। ਕੌਮ ਨੂੰ ਆਜ਼ਾਦੀ ਵੱਲ ਵਧਾਓ, ਕਲੱਬਾਂ ਬਣਾਓ, ਟੀਮਾਂ ਬਣਾਓ, ਚੰਗੀਆਂ ਖੇਡਾਂ ਖੇਡੋ। ਜਿਹੜਾ ਖੇਡ ਦੇ ਮੈਦਾਨ 'ਚ ਜਿੱਦਣ ਸਿੱਖ ਗਿਆ ਨਾ, ਉਹ ਹਰ ਮੈਦਾਨ 'ਚ ਹੀ ਫਤਿਹ ਪਾਉਣ ਲੱਗ ਜੂਗਾ। ਇੰਨਾ ਕੁਝ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਇੱਕ ਅੱਖਰ ਫੇਰ ਪੜ੍ਹਾਉਣਾ, ਆਪਸੀ ਪਿਆਰ ਨਾਲ ਰਹੋ, ਪਿਆਰ ਨਾਲ। ਪਿਆਰ ਸਭ ਕੁਝ ਦੇ ਦਿੰਦਾ। ਜਿੱਤ ਪਿਆਰ ਦੀ ਹੁੰਦੀ ਹੈ, ਹੰਕਾਰ ਦੀ ਨਹੀਂ ਹੁੰਦੀ। ਸਿੱਖ ਕੀ ਤੇ ਹੰਕਾਰ ਕੀ, ਇਹ ਤਾਂ ਨਿਮਾਣਿਆਂ ਦਾ ਮਾਣ। ਸੋ ਕੌਮ ਨੂੰ ਸੰਭਾਲੋ, ਤੁਸੀਂ ਕੌਮ ਦੇ ਹੀਰੇ ਹੋ। ਹੀਰੇ ਦਾ ਮੁੱਲ ਪੈਸਿਆਂ 'ਚ ਨਹੀਂ ਹੁੰਦਾ, ਰੁਪਈਆਂ 'ਚ ਨਹੀਂ ਹੁੰਦਾ, ਅਨਮੋਲ ਵਸਤੂ ਹੈ। ਮਾਂ ਬਾਪ ਦੀ ਸੇਵਾ ਕਰੋ, ਕੌਮ ਨੂੰ ਆਜ਼ਾਦੀ ਦਾ ਮੂੰਹ ਦਿਖਾਓ।